ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡਾ ਮੇਰੇ YouTube channel ਤੇ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਹੈ ਇੱਕ ਗਰੀਬ ਕਿਸਾਨ ਦੀ। ਇੱਕ ਗਰੀਬ ਕਿਸਾਨ ਇੱਕ ਪਿੰਡ ਵਿੱਚ ਰਹਿੰਦਾ ਹੈ ਤੇ ਉਸ ਦੀ ਇੱਕ ਬੇਟੀ ਆ ਜੋ ਕਿ ਬਹੁਤ ਜ਼ਿਆਦਾ ਖੂਬਸੂਰਤ ਆ। ਉਸ ਦੀ ਬੇਟੀ ਦੇ ਚਾਰ ਚੁਫੇਰੇ ਬਹੁਤ ਜ਼ਿਆਦਾ ਚਰਚੇ ਨੇ। ਬਹੁਤ ਜ਼ਿਆਦਾ ਖੂਬਸੂਰਤ ਹੋਣ ਦੇ ਨਾਲ ਨਾਲ ਉਹ ਬਹੁਤ ਹੀ ਜ਼ਿਆਦਾ ਦਿਮਾਗ ਤੇਜ਼ ਦੀ ਔਰਤ ਆ ਤੇ ਜਦੋਂ ਵੀ ਕੋਈ ਉਸ ਨਾਲ ਗੱਲ ਕਰਦਾ ਤਾਂ ਉਸ ਨੂੰ ਇਹ ਸਮਝਦੇ ਆ ਕਿ ਸ਼ਾਇਦ ਇਹ ਬਹੁਤ ਜ਼ਿਆਦਾ ਨਵੇਂ ਜ਼ਮਾਨੇ ਦੀ ਪੜ੍ਹੀ ਲਿਖੀ ਇੱਕ ਲੜਕੀ ਆ। ਤਾਂ ਇਹੀ ਜਿਹੜੀ ਅਫਵਾਹ ਇੱਕ ਰਾਜੇ ਕੋਲ ਪਹੁੰਚ ਜਾਂਦੀ ਆ। ਰਾਜਾ ਜੋ ਕਿ ਅੱਧਖੜ ਉਮਰ ਦਾ 50 ਸਾਲ ਦੇ ਲਗਭਗ ਹੁੰਦਾ ਤੇ ਜਿਹੜੀ ਕਿਸਾਨ ਦੀ ਬੇਟੀ ਹੁੰਦੀ ਆ, ਉਹ ਹਜੇ 15 ਕੁ ਸਾਲ ਦੀ ਹੁੰਦੀ ਆ। ਤਾਂ ਜਿਹੜਾ ਰਾਜਾ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇੱਕ ਗਰੀਬ ਕਿਸਾਨ ਦੀ ਬੇਟੀ ਹੈ ਜਿਹੜੀ, ਉਹ ਇੰਨੀ ਜ਼ਿਆਦਾ ਖੂਬਸੂਰਤ ਆ ਤੇ ਇੰਨੀ ਜ਼ਿਆਦਾ ਤੇਜ਼ ਦਿਮਾਗ ਵਾਲੀ ਆ, ਤਾਂ ਰਾਜਾ ਉਹਨੂੰ ਮਿਲਣਾ ਚਾਹੁੰਦਾ। ਜਦੋਂ ਰਾਜਾ ਉਹ ਗਰੀਬ ਕਿਸਾਨ ਦੀ ਬੇਟੀ ਨੂੰ ਮਿਲਦਾ ਤੇ ਰਾਜਾ ਉਸ ਤੇ ਫਿਦਾ ਹੋ ਜਾਂਦਾ ਤੇ ਉਹ ਕਿਸਾਨ ਨੂੰ ਕਹਿੰਦਾ ਕਿ ਇਸ ਬਦਲੇ ਵਿੱਚ ਤੂੰ ਕੀ ਲੈਣਾ ਚਾਹਵੇਂਗਾ ਕਿ ਤੂੰ ਆਪਣੀ ਬੇਟੀ ਦਾ ਰਿਸ਼ਤਾ ਮੇਰੇ ਨਾਲ ਕਰ ਦੇ। ਲੇਕਿਨ ਗਰੀਬ ਕਿਸਾਨ ਨਹੀਂ ਮੰਨਦਾ। ਗਰੀਬ ਕਿਸਾਨ ਕਹਿੰਦਾ ਕਿ ਨਹੀਂ ਰਾਜਾ, ਮੇਰੇ ਹੱਥੋਂ ਪਾਪ ਨਾ ਕਰਾ, ਤੂੰ ਉਮਰ 'ਚ ਮੇਰੀ ਲੜਕੀ ਤੋਂ ਤਿੰਨ ਗੁਣਾ ਵੱਡਾ ਹੈ। ਲੇਕਿਨ ਰਾਜਾ ਤਾਂ ਰਾਜਾ ਹੀ ਆ। ਰਾਜੇ ਨੇ ਆਪਣੀ ਤਾਕਤ ਦੇ ਨਾਲ ਉਸ ਗਰੀਬ ਕਿਸਾਨ ਦੀ ਬੇਟੀ ਨੂੰ ਵਿਆਹ ਕੇ ਆਪਣੇ ਮਹਿਲਾਂ ਵਿੱਚ ਲੈ ਆਂਦਾ। ਹੁਣ ਗਰੀਬ ਕਿਸਾਨ ਦੀ ਬੇਟੀ ਆ, ਉਹ ਬਹੁਤ ਜ਼ਿਆਦਾ ਦੁਖੀ ਹੁੰਦੀ ਆ ਕਿ ਮੇਰੇ ਨਾਲ ਕੁਝ ਵੀ ਚੰਗਾ ਨਹੀਂ ਹੋਇਆ। ਉਹ ਰਾਜੇ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗਦੀ ਆ। ਤਾਂ ਰਾਜਾ ਵੀ ਇਹ ਗੱਲ ਸਮਝਣ ਲੱਗ ਜਾਂਦਾ ਹੈ ਕਿ ਵਾਕਈ ਮੈਂ ਇਹਦਾ ਪਾਪ ਕੀਤਾ ਆ, ਕਿਉਂਕਿ ਇਹ ਤਾਂ ਮੇਰੇ ਨਾਲ ਖੁਸ਼ ਹੀ ਨਹੀਂ ਗੀ। ਤੇ ਉਹ ਰਾਜਾ ਉਹਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਕਿ ਕਿਵੇਂ ਨਾ ਕਿਵੇਂ ਇਹਦਾ ਮਨ ਲੱਗ ਜਾਵੇ, ਪਰ ਉਹ ਜਿਹੜੀ ਲੜਕੀ ਆ, ਉਹ ਬਹੁਤ ਜ਼ਿਆਦਾ ਉਦਾਸ ਰਹਿੰਦੀ ਆ। ਅਚਾਨਕ ਥੋੜ੍ਹੇ ਮਹੀਨਿਆਂ ਬਾਅਦ ਉਹ ਲੜਕੀ ਨੂੰ ਪਤਾ ਲੱਗਦਾ ਹੈ ਕਿ ਉਹ ਮਾਂ ਬਣਨ ਵਾਲੀ ਆ। ਜਦੋਂ ਉਸ ਨੂੰ ਪਤਾ ਲੱਗਦਾ ਹੈ ਤੇ ਰਾਜਾ ਤਾਂ ਬਹੁਤ ਖੁਸ਼ ਹੁੰਦਾ, ਲੇਕਿਨ ਦੂਜੇ ਪਾਸੇ ਉਹ ਬਹੁਤ ਉਦਾਸ ਹੁੰਦੀ ਆ। ਉਸ ਨੂੰ ਉਦਾਸੀ ਇਸ ਗੱਲ ਦੀ ਨਹੀਂ ਹੁੰਦੀ ਕਿ ਮੇਰੇ ਨਾਲ ਅਨਿਆਂ ਹੋਇਆ, ਬਲਕਿ ਇਸ ਗੱਲ ਦੀ ਹੁੰਦੀ ਹੈ, ਉਸ ਨੂੰ ਪਤਾ ਹੁੰਦਾ ਹੈ ਕਿ ਜੋ ਰਾਜੇ ਦਾ ਪਹਿਲਾ ਪਿਤਾ ਸੀ, ਉਹ ਵੀ ਇੱਕ ਜ਼ਾਲਮ ਰਾਜਾ ਸੀ ਤੇ ਇਹ ਰਾਜਾ ਵੀ ਬਹੁਤ ਜ਼ਾਲਮ ਰਾਜਾ, ਤੇ ਜਿਹੜਾ ਮੇਰੀ ਕੁੱਖ ਵਿੱਚ ਪਲ ਰਿਹਾ ਬੱਚਾ ਤੇ ਉਹ ਵੀ ਜ਼ਾਲਮ ਹੀ ਹੋਏਗਾ, ਕਿਉਂਕਿ ਉਸਨੇ ਅੱਗੋਂ ਇਸ ਰਾਜੇ ਦਾ ਰਾਜ ਭਾਗ ਸਾਂਭਣਾ। ਉਹ ਦਿਨ ਬ ਦਿਨ ਉਸੇ ਚਿੰਤਾ ਵਿੱਚ ਪਈ ਰਹਿੰਦੀ ਆ। ਰਾਜਾ ਆ ਕੇ ਉਸਦਾ ਹਾਲ ਚਾਲ ਪੁੱਛਦਾ ਹੈ, ਉਸ ਦੀ ਕੇਅਰ ਕਰਦਾ, ਲੇਕਿਨ ਉਹ ਕੁਛ ਨਹੀਂ ਬੋਲਦੀ। ਰਾਜਾ ਇੱਕ ਦਿਨ ਕਹਿੰਦਾ ਹੈ ਕਿ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਕੀ ਮੁਸੀਬਤ ਆਈ ਆ ਤੁਹਾਡੇ ਤੇ, ਤੁਸੀਂ ਇਸ ਤਰ੍ਹਾਂ ਕਿਉਂ ਪਏ ਰਹਿੰਦੇ ਹੋ? ਤਾਂ ਉਹ ਕਹਿੰਦੀ ਆ ਕਿ ਨਹੀਂ, ਮੇਰੇ ਤੇ ਕੋਈ ਮੁਸੀਬਤ ਨਹੀਂ ਆ, ਲੇਕਿਨ ਮੈਨੂੰ ਇੱਕ ਦਿਨ ਇੱਕ ਸੁਪਨਾ ਆਇਆ ਸੀ, ਉਹ ਸੁਪਨਾ ਬਹੁਤ ਖੌਫਨਾਕ ਸੀ। ਰਾਜਾ ਬੜਾ ਹੈਰਾਨ ਹੋ ਕੇ ਪੁੱਛਦਾ ਕਿ ਕੀ ਸੁਪਨਾ ਸੀ?
ਉਹ ਕਹਿੰਦਾ ਹੈ ਕਿ ਤੂੰ ਮੈਨੂੰ ਖੁੱਲ੍ਹ ਕੇ ਦੱਸ ਕੋਈ ਸੁਪਨਾ। ਉਹ ਕਹਿੰਦੀ, ਨਹੀਂ, ਇਹ ਸੁਪਨਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਜੇ ਉਹ ਸੁਪਨਾ ਮੈਨੂੰ ਦੁਬਾਰੇ ਕਦੇ ਆਇਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੀ। ਰਾਜਾ ਕਹਿੰਦਾ, ਠੀਕ ਆ। ਥੋੜ੍ਹੇ ਦਿਨ ਲੰਘਦੇ ਆ ਤਾਂ ਉਹ ਦਿਮਾਗ ਵਿੱਚ ਕੋਈ ਨਾ ਕੋਈ ਤਰਕੀਬ ਸੋਚਦੀ ਰਹਿੰਦੀ ਹੈ ਕਿ ਮੈਂ ਰਾਜੇ ਨੂੰ ਕਿਵੇਂ ਇਸ ਚੀਜ਼ ਬਾਰੇ ਦੱਸਾਂ ਕਿ ਮੈਂ ਇਸ ਗੱਲ ਤੋਂ ਡਰ ਰਹੀ ਹਾਂ ਕਿ ਜੇ ਮੇਰੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ ਤਾਂ ਉਹ ਵੀ ਇੱਕ ਜ਼ਾਲਮ ਰਾਜਾ ਹੀ ਨਿਕਲੇਗਾ। ਮੈਂ ਨਹੀਂ ਚਾਹੁੰਦੀ ਕਿ ਮੇਰੀ ਕੁੱਖ 'ਚੋਂ ਜਨਮ ਲੈ ਕੇ ਇੱਕ ਜ਼ਾਲਮ ਬੇਟਾ ਪੈਦਾ ਹੋਵੇ, ਜ਼ਾਲਮ ਰਾਜਾ ਪੈਦਾ ਹੋਵੇ। ਮੈਂ ਚਾਹੁੰਦੀ ਹਾਂ ਕਿ ਮੈਂ ਇੱਕ ਅਜਿਹੇ ਸਪੁੱਤਰ ਨੂੰ ਜਨਮ ਦੇਵਾਂ ਜਿਹਨੂੰ ਕਿ ਸਾਰੀ ਦੁਨੀਆ ਸਲਾਹਵੇ, ਜਿਹੜਾ ਸਾਰੀ ਦੁਨੀਆ ਦਾ ਚਹੇਤਾ ਬਣੇ। ਪਰ ਉਸ ਨੂੰ ਪਤਾ ਹੈ ਕਿ ਇਸ ਪੀੜ੍ਹੀ ਵਿੱਚ ਤਾਂ ਇਹ ਕੁਛ ਚੱਲਦਾ ਹੀ ਆ ਲਗਾਤਾਰ ਪੀੜ੍ਹੀ ਦਰ ਪੀੜ੍ਹੀ। ਤਾਂ ਉਹ ਦਿਮਾਗ ਵਿੱਚ ਸੋਚਦੀ ਸੋਚਦੀ ਇੱਕ ਫਕੀਰ ਬਾਰੇ ਸੋਚਣ ਲੱਗਦੀ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਇੱਕ ਜਗ੍ਹਾ ਇੱਕ ਫਕੀਰ ਹੈ ਜਿਹੜਾ ਕਿ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੰਦਾ ਹੈ ਤੇ ਸਹੀ ਰਸਤੇ 'ਤੇ ਪਾਉਂਦਾ ਹੈ। ਉਹ ਸੋਚਦੀ ਸੋਚਦੀ ਰਾਜੇ ਨੂੰ ਇੱਕ ਦਿਨ ਕਹਿੰਦੀ ਆ ਕਿ ਰਾਤ ਮੈਨੂੰ ਉਹੀ ਸੁਪਨਾ ਫੇਰ ਆਇਆ। ਰਾਜਾ ਖੁਸ਼ੀ ਨਾਲ ਨੇੜੇ ਹੋ ਕੇ ਬੈਠ ਜਾਂਦਾ ਹੈ ਤੇ ਕਹਿੰਦਾ, ਹਾਂ ਦੱਸ, ਤੈਨੂੰ ਕੀ ਸੁਪਨਾ ਆਇਆ ਸੀ, ਅਜਿਹਾ ਕੀ ਸੁਪਨਾ ਹੈ? ਉਹ ਕਹਿੰਦੀ ਆ ਕਿ ਮੈਨੂੰ ਇਹ ਸੁਪਨਾ ਆਇਆ ਕਿ ਜੇਕਰ ਤੁਸੀਂ ਆਪਦੇ ਬੱਚੇ ਨੂੰ ਆਉਣ ਵਾਲੇ ਸਮੇਂ ਵਿੱਚ ਇੱਕ ਚੰਗਾ ਸ਼ਾਸਕ, ਚੰਗਾ ਤਾਕਤਵਰ ਰਾਜਾ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਜਗ੍ਹਾ 'ਤੇ ਜੋ ਫਕੀਰ ਆ, ਉਹ ਬੱਚੇ ਨੂੰ ਉਸ ਫਕੀਰ ਕੋਲੇ ਪੜ੍ਹਨੇ ਪਾਉਣਾ ਪਊਗਾ। ਤਾਂ ਰਾਜਾ ਕਹਿੰਦਾ, ਅੱਛਾ, ਤੈਨੂੰ ਪਤਾ ਵੀ ਉੱਥੇ ਕੋਈ ਫਕੀਰ ਆ? ਉਹ ਕਹਿੰਦੀ, ਨਹੀਂ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ, ਪਰ ਮੈਂ ਪਤਾ ਕਰਨਾ ਚਾਹੁੰਦੀ ਹਾਂ ਕਿ ਵਾਕਈ ਉਸ ਜਗ੍ਹਾ 'ਤੇ ਕੋਈ ਫਕੀਰ ਆ, ਕਿ ਇਹ ਸੁਪਨਾ ਮੇਰਾ ਸੱਚ ਆ। ਰਾਜਾ ਕਹਿੰਦਾ ਕਿ ਮੈਂ ਅੱਜ ਹੀ ਪਤਾ ਕਰਦਾ। ਰਾਜਾ ਆਪਣੇ ਵਜ਼ੀਰਾਂ ਨੂੰ ਭੇਜ ਕੇ ਸ਼ਾਮ ਨੂੰ ਹੀ ਪਤਾ ਲਗਾਉਂਦਾ ਹੈ। ਤਾਂ ਉਹ ਸੱਚਮੁੱਚ ਪਤਾ ਲਗਾਇਆ ਜਾਂਦਾ ਕਿ ਉਸ ਜਗ੍ਹਾ 'ਤੇ ਇੱਕ ਫਕੀਰ ਆ ਜੋ ਕਿ ਇੱਕ ਵਧੀਆ ਸਿੱਖਿਆ ਦਿੰਦਾ ਬੱਚਿਆਂ ਨੂੰ। ਰਾਜਾ ਹੈਰਾਨ ਹੁੰਦਾ ਤੇ ਰਾਜਾ ਕਹਿੰਦਾ ਕਿ ਰਾਣੀ, ਤੂੰ ਤਾਂ ਸੱਚ ਕਹਿੰਦੀ ਆ, ਵਾਕਈ ਉੱਥੇ ਇੱਕ ਫਕੀਰ ਆ ਜੋ ਬੱਚਿਆਂ ਨੂੰ ਵਿੱਦਿਆ ਦਿੰਦਾ। ਤੇ ਉਹ ਕਹਿੰਦੀ ਕਿ ਇਹਦਾ ਮਤਲਬ ਮੇਰਾ ਸੁਪਨਾ ਸੱਚ ਆ? ਉਹ ਕਹਿੰਦਾ, ਹਾਂ, ਬਿਲਕੁਲ ਸੱਚ ਆ। ਕਹਿੰਦਾ ਕਿ ਇਹ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਜਦੋਂ ਹੀ ਆਪਣੇ ਘਰ ਵਿੱਚ ਔਲਾਦ ਹੋਊਗੀ ਤਾਂ ਮੈਂ ਉਸ ਫਕੀਰ ਕੋਲੇ ਆਪਦੇ ਬੱਚੇ ਨੂੰ ਪੜ੍ਹਨ ਭੇਜਾਂਗਾ। ਤਾਂ ਰਾਣੀ ਬਹੁਤ ਖੁਸ਼ ਹੁੰਦੀ ਆ। ਤਾਂ ਉਹ ਥੋੜ੍ਹੇ ਦਿਨ ਲੰਘਦੇ ਆ ਤਾਂ ਉਹਨਾਂ ਦੇ ਘਰ ਇੱਕ ਬਹੁਤ ਸੋਹਣਾ ਖੂਬਸੂਰਤ ਸਪੁੱਤਰ ਜਨਮ ਲੈਂਦਾ। ਤਾਂ ਉਹ ਜਨਮ ਤੋਂ ਬਾਅਦ ਉਹਦਾ ਵਧੀਆ ਪਾਲਣ ਪੋਸ਼ਣ ਕਰਦੇ ਆ। ਤਾਂ ਜਦੋਂ ਉਹ ਸਿੱਖਿਆ ਲੈਣ ਦੇ ਕਾਬਲ ਹੋ ਜਾਂਦਾ ਤਾਂ ਉਸ ਨੂੰ ਉਸ ਫਕੀਰ ਕੋਲੇ ਭੇਜਿਆ ਜਾਂਦਾ, ਕਿਉਂਕਿ ਉਹ ਰਾਣੀ ਚਾਹੁੰਦੀ ਆ ਕਿ ਉਹ ਇੱਕ ਵਧੀਆ ਸਪੁੱਤਰ ਦੀ ਦੇਖਭਾਲ ਕਰਕੇ ਇੱਕ ਚੰਗਾ ਰਾਜਾ, ਜਿਹੜਾ ਸ਼ਾਸਕ ਆ, ਉਸ ਨੂੰ ਜ਼ਿੰਦਗੀ ਵਿੱਚ ਕਾਮਯਾਬ ਰਾਜਾ ਬਣਾਵੇ। ਤਾਂ ਉਹ ਫਕੀਰ ਕੋਲੇ ਬੱਚੇ ਨੂੰ ਪੜ੍ਹਨ ਲਈ, ਵਿੱਦਿਆ ਹਾਸਲ ਕਰਨ ਲਈ ਭੇਜਿਆ ਜਾਂਦਾ।
ਫਕੀਰ ਉਸ ਬੱਚੇ ਨੂੰ ਬਹੁਤ ਵਧੀਆ ਸਿੱਖਿਆ ਦਿੰਦਾ, ਛੋਟੀਆਂ-ਛੋਟੀਆਂ ਗੱਲਾਂ ਸਮਝਾਉਂਦਾ, ਚੰਗੀ ਵਿੱਦਿਆ ਹਾਸਲ ਕਰਾਉਂਦਾ ਤੇ ਲੰਬੇ ਸਮੇਂ ਤੱਕ ਵਿੱਦਿਆ ਹਾਸਲ ਕਰਨ ਤੋਂ ਬਾਅਦ ਜਿਹੜਾ ਉਹ ਬੱਚਾ ਆ, ਉਹ ਆਪਣੇ ਘਰ ਵਾਪਸ ਆ ਜਾਂਦਾ। ਹੁਣ ਉਹ ਜਵਾਨ ਹੋ ਚੁੱਕਾ ਹੈ। ਜਦੋਂ ਹੀ ਘਰ ਵਾਪਸ ਆਉਂਦਾ ਤਾਂ ਥੋੜ੍ਹੇ ਸਮੇਂ ਬਾਅਦ ਹੀ ਉਸਦੇ ਪਿਤਾ, ਜਾਣੀ ਕਿ ਰਾਜੇ ਦੀ ਮੌਤ ਹੋ ਜਾਂਦੀ ਆ। ਹੁਣ ਜਿਹੜਾ ਉਹ ਬੱਚਾ, ਉਸ ਨੂੰ ਰਾਜ ਭਾਗ ਤੇ ਬਿਠਾਇਆ ਜਾਂਦਾ, ਤਖਤ ਤੇ ਬਿਠਾਇਆ ਜਾਂਦਾ, ਜਿਹੜੇ ਤਖਤ ਤੇ ਉਸਦਾ ਪਿਤਾ ਬੈਠਦਾ ਸੀ। ਤਾਂ ਉਹ ਤਖਤ ਤੇ ਬੈਠਦਾ ਤਾਂ ਉਸਦੀ ਜਿਹੜੀ ਪਰਜਾ, ਉਹ ਉਸਦੇ ਹੁਕਮ ਸੁਣਦੀ ਆ। ਉਹ ਰਾਜੇ ਦੇ ਤੌਰ ਤੇ ਇੱਕ ਰਾਜਾ ਬਣ ਕੇ, ਨਵਾਂ ਰਾਜਾ ਬਣ ਕੇ ਜਨਤਾ ਨੂੰ, ਆਪਦੀ ਪਰਜਾ ਨੂੰ ਹੁਕਮ ਸੁਣਾਉਂਦਾ ਹੈ। ਲੇਕਿਨ ਜਦੋਂ ਰਾਣੀ ਵੇਖਦੀ ਆ ਕਿ ਮੇਰਾ ਸੁਪੁੱਤਰ ਰਾਜਾ ਬਣ ਗਿਆ, ਉਹਦੇ ਦਿਲ ਵਿੱਚ ਆਸ ਉਮੀਦ ਸੀ ਕਿ ਮੇਰੇ ਪੁੱਤਰ ਤੋਂ ਸਾਰੀ ਜਨਤਾ ਬਹੁਤ ਖੁਸ਼ ਹੋਵੇਗੀ, ਇਹ ਲੋਕਾਂ ਨਾਲ ਅਨਿਆਂ ਨਹੀਂ ਕਰੇਗਾ। ਤਾਂ ਜਦੋਂ ਹੀ ਉਹ ਤਖਤ ਤੇ ਬੈਠੇ ਆਪਣੇ ਪੁੱਤ ਨੂੰ ਰਾਜੇ ਵਜੋਂ ਵੇਖਦੀ ਆ, ਤਾਂ ਉਹ ਦੇਖਦੀ ਆ ਕਿ ਉਸ ਦਾ ਆਪਣੇ ਪਿਓ ਦਾਦੇ ਤੋਂ ਕੋਈ ਫਰਕ ਨਹੀਂ, ਕਿਉਂਕਿ ਉਸ ਦੀ ਜਿਹੜੀ ਜਨਤਾ, ਪਰਜਾ ਉਸੇ ਤਰ੍ਹਾਂ ਦੁਖੀ ਨਜ਼ਰ ਆ ਰਹੀ ਆ। ਜਦੋਂ ਹੀ ਉਸ ਦਾ ਸੁਪੁੱਤਰ ਉਸ ਤਖਤ ਤੇ ਬੈਠਦਾ ਤਾਂ ਉਹ ਕੋਈ ਅਜਿਹਾ ਬਚਨ, ਅਜਿਹਾ ਕਾਨੂੰਨ ਲਾਗੂ ਕਰ ਦਿੰਦਾ, ਅਜਿਹੇ ਪ੍ਰਵਚਨ ਕਰ ਦਿੰਦਾ ਕਿ ਉਹ ਜਨਤਾ ਜਿਹੜੀ ਉਹ ਉਦਾਸ ਹੋ ਜਾਂਦੀ ਆ। ਤਾਂ ਉਹ ਬਹੁਤ ਜ਼ਿਆਦਾ ਇੱਕ ਸਖਤ ਰਾਜਾ ਬਣ ਜਾਂਦਾ। ਦਿਨ ਬ ਦਿਨ ਜਦੋਂ ਹੀ ਉਹ ਤਖਤ ਤੇ ਬੈਠਦਾ ਤਾਂ ਉਦੋਂ ਹੀ ਉਹ ਜਨਤਾ ਨੂੰ ਕੋਈ ਨਾ ਕੋਈ ਅਜਿਹੀ ਸਜ਼ਾ ਦਿੰਦਾ ਜਿਸ ਕਰਕੇ ਪਰਜਾ ਵਿੱਚ ਸਹਿਮ ਪੈਦਾ ਹੋ ਜਾਂਦਾ ਕਿ ਇਹ ਰਾਜਾ ਤਾਂ ਆਪਣੇ ਪਿਓ ਦਾਦੇ ਤੋਂ ਵੀ ਬਹੁਤ ਜ਼ਿਆਦਾ ਖਤਰਨਾਕ ਆ। ਜਨਤਾ ਦੇ ਵਿੱਚ ਉਹਦੇ ਪ੍ਰਤੀ ਨਫ਼ਰਤ, ਡਰ ਪੈਦਾ ਹੋ ਜਾਂਦਾ। ਲੇਕਿਨ ਦੂਜੇ ਪਾਸੇ ਰਾਣੀ ਬਹੁਤ ਹੈਰਾਨ ਹੁੰਦੀ ਆ, ਪਰੇਸ਼ਾਨ ਹੁੰਦੀ ਆ ਕਿ ਮੈਂ ਤਾਂ ਇਹ ਸੋਚਿਆ ਨਹੀਂ ਸੀ। ਉਹ ਫਕੀਰ ਕੋਲ ਫੇਰ ਜਾਂਦੀ ਹੈ ਕਿ ਕਹਿੰਦੀ ਹੈ ਕਿ ਫਕੀਰ ਜੀ, ਮੈਂ ਤਾਂ ਤੁਹਾਡੇ ਕੋਲੇ ਬੱਚਾ ਪੜ੍ਹਨ ਲਈ, ਵਿੱਦਿਆ ਲਈ ਭੇਜਿਆ ਸੀ ਕਿ ਉਹ ਇੱਕ ਚੰਗਾ ਰਾਜਾ ਬਣੇਗਾ, ਲੇਕਿਨ ਉਸ ਵਿੱਚ ਤਾਂ ਪਿਓ ਦਾਦੇ ਤੋਂ ਕੋਈ ਫਰਕ ਨਹੀਂ ਆ, ਉਹਦਾ ਤਾਂ ਸੁਭਾਅ ਉਹਨਾਂ ਤੋਂ ਵੀ ਜ਼ਿਆਦਾ ਸਖਤ ਆ। ਤਾਂ ਫਕੀਰ ਕਹਿੰਦਾ ਕਿ ਤੁਸੀਂ ਆਪਣੇ ਬੱਚੇ ਨੂੰ ਇੱਥੇ ਲੈ ਕੇ ਆਇਓ। ਤਾਂ ਉਹ ਰਾਣੀ ਇੱਕ ਦਿਨ ਆਪਣੇ ਬੇਟੇ ਨੂੰ ਬਿਠਾ ਕੇ ਪੁੱਛਦੀ ਆ ਕਿ ਬੱਚੇ, ਤੂੰ ਇਸ ਟਾਈਮ ਰਾਜਾ ਤੇ ਮੈਂ ਤੇਰੀ ਗੱਲ ਟਾਲ ਨਹੀਂ ਸਕਦੀ, ਨਿਖੇਧੀ ਨਹੀਂ ਕਰ ਸਕਦੀ, ਪਰ ਮੈਂ ਤੇਰੇ ਨਾਲ ਕੋਈ ਗੱਲ ਸ਼ੇਅਰ ਕਰਨਾ, ਸਾਂਝਾ ਕਰਨਾ ਚਾਹੁੰਦੀ ਹਾਂ ਕਿ ਤੂੰ ਇਸ ਤਰ੍ਹਾਂ ਤਖਤ ਤੇ ਬੈਠ ਕੇ ਲੋਕਾਂ ਦੀਆਂ ਬਦਦੁਆਵਾਂ ਕਿਉਂ ਲੈ ਰਿਹਾ ਹੈ, ਕਿਉਂ ਉਹਨਾਂ ਨੂੰ ਸਜ਼ਾ ਦੇ ਰਿਹਾ ਹੈ? ਤਾਂ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ ਕਿ ਮੈਂ ਤੈਨੂੰ ਇੰਨੀ ਵਧੀਆ ਪਰਵਰਿਸ਼ ਦਿੱਤੀ, ਸਿੱਖਿਆ ਦੇਣ ਲਈ ਇੰਨੀ ਦੂਰ ਚੰਗੇ ਫਕੀਰ ਕੋਲੇ ਭੇਜਿਆ, ਲੇਕਿਨ ਤੂੰ ਤਾਂ ਮੈਨੂੰ ਕੋਈ ਰਿਜ਼ਲਟ ਨਹੀਂ ਦਿੱਤਾ।
ਤਾਂ ਉਹ ਰਾਜਾ ਹੈਰਾਨ ਹੋ ਕੇ ਕਹਿੰਦਾ ਕਿ ਮਾਂ, ਇਹ ਗੱਲ ਤੋਂ ਮੈਂ ਵੀ ਹੈਰਾਨ ਆ ਕਿ ਮੈਂ ਜਦੋਂ ਉਸ ਤਖਤ ਤੇ ਜਾ ਕੇ ਬੈਠਦਾ ਤਾਂ ਪਤਾ ਨਹੀਂ ਮੇਰੇ ਅੰਦਰੋਂ, ਮੇਰੀ ਜ਼ੁਬਾਨ ਚੋਂ ਹੀ ਮੈਨੂੰ ਸਖਤ ਕਾਨੂੰਨ ਅੰਦਰੋਂ ਲਾਗੂ ਹੁੰਦੇ ਨੇ ਤੇ ਮੇਰੇ ਮੂੰਹ ਚੋਂ ਕੋਈ ਚੰਗੀ ਆਵਾਜ਼ ਹੀ ਨਹੀਂ ਨਿਕਲਦੀ। ਰਾਣੀ ਆਪਣੇ ਬੱਚੇ ਨੂੰ, ਰਾਜੇ ਨੂੰ, ਉਸ ਨੂੰ ਫਕੀਰ ਕੋਲੇ ਦੁਬਾਰਾ ਲੈ ਕੇ ਜਾਂਦੀ ਹੈ ਤਾਂ ਉਹ ਫਕੀਰ ਨੂੰ ਸਾਰੀ ਗੱਲ ਦੱਸਦੀ ਹੈ। ਤਾਂ ਫਕੀਰ ਜਦੋਂ ਉਸ ਰਾਜੇ ਨੂੰ ਮਿਲਦਾ ਤੇ ਰਾਜਾ ਗੁਰੂ ਵਜੋਂ ਉਸ ਨੂੰ ਨਮਸਕਾਰ ਕਰਦਾ ਤੇ ਚਰਨਾਂ ਵਿੱਚ ਬੈਠ ਜਾਂਦਾ। ਤਾਂ ਫਕੀਰ ਪੁੱਛਦਾ ਕਿ ਹਾਂ ਬੇਟਾ, ਕੀ ਮੁਸੀਬਤ ਹੈ ਤੈਨੂੰ? ਤਾਂ ਉਹ ਦੱਸਦਾ ਹੈ ਕਿ ਫਕੀਰ ਜੀ, ਜਦੋਂ ਮੈਂ ਉਸ ਤਖਤ ਤੇ ਬੈਠਦਾ ਆ, ਰਾਜ ਭਾਗ ਤੇ ਬੈਠਦਾ ਹਾਂ, ਤਾਂ ਪਤਾ ਨਹੀਂ ਮੇਰੇ ਅੰਦਰ ਕੀ ਸ਼ੈਤਾਨ ਪੈਦਾ ਹੁੰਦਾ ਹੈ ਕਿ ਮੇਰੇ ਤੋਂ ਜੋ ਮੇਰੇ ਅੰਦਰ ਲਿਆਕਤ ਆ, ਨਿਮਰਤਾ, ਉਹ ਸਾਰੀ ਖਤਮ ਹੋ ਜਾਂਦੀ ਆ। ਤਾਂ ਫਕੀਰ ਕਹਿੰਦਾ ਹੈ ਕਿ ਅਜਿਹਾ ਕਿਉਂ ਹੁੰਦਾ, ਤੈਨੂੰ ਪਤਾ? ਉਹ ਕਹਿੰਦਾ, ਨਹੀਂ, ਜੇਕਰ ਮੈਨੂੰ ਪਤਾ ਹੋਵੇ ਤਾਂ ਫਿਰ ਮੈਂ ਅਜਿਹਾ ਕਰਾਂ ਹੀ ਕਿਉਂ? ਤਾਂ ਉਹ ਕਹਿੰਦਾ ਹੈ ਕਿ ਜਦੋਂ ਮੈਂ ਆਪਦੇ ਨਾਰਮਲ ਕੱਪੜੇ, ਘਰ ਵਾਲੇ ਨਾਰਮਲ ਪਹਿਰਾਵੇ ਵਿੱਚ ਆ ਜਾਂਦਾ ਤਾਂ ਉਦੋਂ ਮੈਂ ਬਹੁਤ ਨਿਮਰਤਾ ਭਰਿਆ ਹੋ ਜਾਂਦਾ। ਉਦੋਂ ਮੇਰੇ ਦਿਮਾਗ ਵਿੱਚ ਕਿਸੇ ਪ੍ਰਤੀ ਕੋਈ ਤਸ਼ੱਦਦ ਨਹੀਂ ਆਉਂਦਾ, ਕਿਸੇ ਪ੍ਰਤੀ ਕੋਈ ਅਨਿਆਂ ਨਹੀਂ ਆਉਂਦਾ। ਲੇਕਿਨ ਜਦੋਂ ਹੀ ਮੈਂ ਰਾਜ ਭਾਗ ਤੇ ਬੈਠਦਾ ਤਾਂ ਉਦੋਂ ਹੀ ਮੈਂ ਇੱਕ ਅਨਿਆਂਪੂਰਕ ਰਾਜਾ ਕਿਉਂ ਬਣ ਜਾਂਦਾ ਹੈ, ਅਜਿਹਾ ਕਿਉਂ ਆ? ਤਾਂ ਫਕੀਰ ਜੀ ਕਹਿੰਦੇ ਆ ਕਿ ਜਿਵੇਂ ਜਿਵੇਂ ਮੈਂ ਤੈਨੂੰ ਦੱਸਾਂਗਾ, ਤੂੰ ਉਵੇਂ ਉਵੇਂ ਕਰਨਾ। ਉਹ ਕਹਿੰਦਾ, ਜੋ ਹੁਕਮ। ਤਾਂ ਫਕੀਰ ਜੀ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤੂੰ ਜਿਹੜੇ ਤਖਤ ਤੇ ਬੈਠਦਾ, ਉਹ ਤਖਤ ਕਿੱਥੋਂ ਆਇਆ ਸੀ ਤਾਂ ਤੇਰੇ ਪਿਤਾ ਨੂੰ ਕਿੱਥੋਂ ਮਿਲਿਆ ਸੀ, ਤੂੰ ਇਸ ਬਾਰੇ ਪਤਾ ਲਗਾਉਣਾ ਕਿ ਉਹ ਤਖਤ ਵਾਕਈ ਕਿਸੇ ਦੀ ਹੱਕ ਦੀ ਕਮਾਈ ਦਾ ਹੈ ਜਾਂ ਫਿਰ ਉਹ ਤਖਤ ਕਿਸੇ ਦੀ ਮਜਬੂਰੀ ਕਾਰਨ ਚੜ੍ਹਾਇਆ ਗਿਆ ਹੈ ਜਾਂ ਉਹ ਖੂਨੀ ਤਖਤ ਤਾਂ ਨਹੀਂ। ਤਾਂ ਉਸੇ ਤਰ੍ਹਾਂ ਹੀ ਰਾਜਾ ਉਹ ਫਕੀਰ ਦਾ ਹੁਕਮ ਮੰਨ ਕੇ ਉੱਥੋਂ ਆ ਜਾਂਦਾ ਹੈ। ਤਾਂ ਉਹ ਚੱਲਣਾ ਸ਼ੁਰੂ ਕਰਦਾ। ਤਾਂ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਤਖਤ ਹੈ, ਇਹ ਮੇਰੇ ਪਿਤਾ ਜੀ ਨੂੰ ਜੋ ਇੱਕ ਸ਼ਾਹੂਕਾਰ ਸੀ, ਉਸ ਵਜੋਂ ਨਵਾਜਿਆ ਗਿਆ ਸੀਗਾ, ਉਸ ਵਜੋਂ ਚੜ੍ਹਾਇਆ ਗਿਆ ਸੀਗਾ ਇਹ ਤਖਤ। ਤਾਂ ਉਹ ਪਤਾ ਕਰਦਾ ਹੈ ਕਿ ਉਹ ਸ਼ਾਹੂਕਾਰ ਕਿੱਥੇ ਮਿਲੇਗਾ। ਉਹ ਜਾਂਦਾ, ਲੱਭਦਾ ਲੱਭਦਾ ਉਸ ਸ਼ਾਹੂਕਾਰ ਕੋਲੇ ਚਲਾ ਜਾਂਦਾ ਹੈ। ਤਾਂ ਉਹ ਸ਼ਾਹੂਕਾਰ ਨੂੰ ਕਹਿੰਦਾ ਹੈ ਕਿ ਸ਼ਾਹ ਜੀ, ਤੁਸੀਂ ਜਿਹੜਾ ਮੇਰੇ ਰਾਜੇ ਨੂੰ, ਪਿਤਾ ਜੀ ਨੂੰ ਇਹ ਤਖਤ ਭੇਟ ਕੀਤਾ ਸੀਗਾ, ਇਹ ਚੰਦਨ ਦੀ ਲੱਕੜ ਦਾ ਬਣਿਆ ਹੋਇਆ ਤਖਤ ਆ, ਤੁਸੀਂ ਕਿਉਂ ਭੇਟ ਕੀਤਾ ਸੀ? ਉਹ ਕਹਿੰਦਾ ਕਿ ਮੈਂ ਆਪਦੀ ਖੁਸ਼ੀ ਵਜੋਂ ਭੇਟ ਕੀਤਾ ਸੀਗਾ। ਕਹਿੰਦਾ, ਅੱਛਾ, ਤੁਸੀਂ ਵਾਕਈ ਖੁਸ਼ੀ ਵਜੋਂ ਹੀ ਭੇਟ ਕੀਤਾ ਸੀ? ਕਹਿੰਦਾ, ਹਾਂਜੀ, ਬਿਲਕੁਲ ਖੁਸ਼ੀ ਵਜੋਂ ਹੀ। ਉਹ ਕਹਿੰਦਾ ਕਿ ਤੁਸੀਂ ਇਹ ਲੱਕੜ ਕਿੱਥੋਂ ਲੈ ਕੇ ਆਏ ਸੀ?
ਉਹ ਕਹਿੰਦਾ ਕਿ ਮੈਂ ਤਾਂ ਕਿਸੇ ਪਰਿਵਾਰ ਤੋਂ ਲੱਕੜ ਖਰੀਦੀ ਸੀਗੀ, ਉਹ ਪਰਿਵਾਰ ਦੇ ਉਹਨਾਂ ਨੇ ਮੇਰੇ ਤੋਂ ਲੋੜ ਮੁਤਾਬਕ ਪੈਸੇ ਲਏ ਸੀਗੇ, ਤਾਂ ਮੈਂ ਉਹ ਲੱਕੜ ਖਰੀਦੀ ਸੀ। ਤਾਂ ਇਸ ਕਰਕੇ ਜੋ ਤੁਹਾਡੇ ਪਿਤਾ ਜੀ ਸਨ, ਉਹਨਾਂ ਨੂੰ ਇਹ ਲੱਕੜ ਬਹੁਤ ਪਸੰਦ ਸੀ, ਇਸ ਲਈ ਉਹਨਾਂ ਨੇ ਇਸ ਲੱਕੜ ਦਾ ਤਖਤ ਬਣਵਾ ਲਿਆ ਸੀ ਤੇ ਮੈਂ ਉਹਨਾਂ ਨੂੰ ਤਖਤ ਤੇ ਨਵਾਜ਼ਤਾ ਸੀ। ਤਾਂ ਉਹ ਕਹਿੰਦਾ, ਅੱਛਾ। ਕਹਿੰਦਾ, ਤੁਸੀਂ ਲੱਕੜ ਕਿੱਥੋਂ ਲਈ ਸੀ? ਉਹ ਕਹਿੰਦਾ ਕਿ ਇੱਥੇ ਨੇੜੇ ਦੇ ਪਿੰਡ 'ਚ ਇੱਕ ਕਿਸਾਨ ਪਰਿਵਾਰ ਰਹਿੰਦਾ ਸੀ, ਉਹਨਾਂ ਤੋਂ ਲਈ ਸੀ। ਉਹ ਕਹਿੰਦੇ ਕਿ ਕਿਸਾਨ ਪਰਿਵਾਰ ਨੇ ਖੁਸ਼ ਹੋ ਕੇ ਲੱਕੜ ਦਿੱਤੀ ਸੀ? ਕਹਿੰਦਾ, ਹਾਂ, ਬਿਲਕੁਲ ਖੁਸ਼ ਹੋ ਕੇ। ਕਹਿੰਦਾ, ਕਿਸੇ ਮਜਬੂਰੀ 'ਚ ਤਾਂ ਨਹੀਂ ਦਿੱਤੀ ਸੀ? ਕਹਿੰਦਾ, ਨਹੀਂ, ਬਿਲਕੁਲ ਵੀ ਨਹੀਂ, ਉਹਨਾਂ ਨੇ ਆਪਣੀ ਮਰਜ਼ੀ ਨਾਲ ਮੈਨੂੰ ਖੁਸ਼ ਹੋ ਕੇ ਭੇਟ ਕੀਤੀ ਸੀ। ਉਹ ਕਹਿੰਦੇ, ਅੱਛਾ, ਠੀਕ ਆ। ਹੋਰ ਰਾਜਾ ਸ਼ਾਹੂਕਾਰ ਨੂੰ ਦਬਾਉਂਦਾ ਹੋਇਆ ਕਹਿੰਦਾ ਕਿ ਸ਼ਾਹ ਜੀ, ਸੱਚ ਸੱਚ ਦੱਸੋ, ਨਹੀਂ ਤਾਂ ਮੈਂ ਪਤਾ ਕਰ ਲਵਾਂਗਾ। ਉਹ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਉੱਥੇ ਉਹ ਜੱਟ ਕਿਸਾਨ ਪਰਿਵਾਰ ਰਹਿੰਦਾ, ਉਹਨਾਂ ਕੋਲ ਚਲੇ ਜਾਓ। ਤਾਂ ਹੁਣ ਰਾਜਾ ਉਹ ਕਿਸਾਨ ਪਰਿਵਾਰ ਕੋਲੇ ਜਾਂਦਾ ਤੇ ਕਿਸਾਨ ਪਰਿਵਾਰ ਨੂੰ ਪੁੱਛਦਾ ਹੈ ਕਿ ਤੁਸੀਂ ਜੋ ਚੰਦਨ ਦੀ ਲੱਕੜ ਸ਼ਾਹੂਕਾਰ ਨੂੰ ਦਿੱਤੀ ਆ, ਤੁਸੀਂ ਆਪਣੀ ਖੁਸ਼ੀ ਨਾਲ ਦਿੱਤੀ ਆ? ਤਾਂ ਉਹ ਸ਼ਾਹੂਕਾਰ ਦਾ ਪਰਿਵਾਰ, ਸੌਰੀ, ਰਾਜੇ ਦਾ ਜਿਹੜਾ ਪਰਿਵਾਰ ਆ, ਉਹ ਰਾਜੇ ਨੂੰ ਵੇਖ ਕੇ ਕਿਸਾਨ ਪਰਿਵਾਰ ਉਹ ਹੈਰਾਨ ਹੋ ਜਾਂਦਾ ਤੇ ਇੱਕਦਮ ਸਹਿਮ ਜਾਂਦਾ ਤੇ ਉਹ ਕਹਿੰਦਾ, ਹਾਂਜੀ, ਅਸੀਂ ਬਿਲਕੁਲ ਖੁਸ਼ੀ ਨਾਲ ਦਿੱਤੀ ਆ। ਰਾਜਾ ਉਹਨਾਂ ਦੇ ਕੋਲ ਬੈਠ ਕੇ ਨਰਮਾਈ ਨਾਲ ਕਹਿੰਦਾ ਹੈ ਕਿ ਤੁਸੀਂ ਮੇਰੀ ਪਰਜਾ ਹੋ ਤਾਂ ਮੈਂ ਤੁਹਾਡਾ ਰਾਜਾ, ਤੇ ਅੱਜ ਮੈਂ ਤੁਹਾਡੇ ਬਰਾਬਰ ਇੱਕ ਪਰਜਾ ਤੌਰ ਤੇ ਆਇਆ ਕਿ ਤੁਸੀਂ ਮੈਨੂੰ, ਮੇਰੀ ਤੁਹਾਡੇ ਅੱਗੇ ਬੇਨਤੀ ਆ, ਸੱਚ ਦੱਸੋਗੇ ਕਿ ਉਹ ਚੰਦਨ ਦੀ ਲੱਕੜ, ਇੰਨੀ ਕੀਮਤੀ ਲੱਕੜ, ਇੰਨੀ ਖੁਸ਼ਬੂ ਵਾਲੀ, ਤੁਸੀਂ ਉਹ ਸ਼ਾਹੂਕਾਰ ਨੂੰ ਕਿਉਂ ਦਿੱਤੀ? ਤਾਂ ਜਦੋਂ ਰਾਜਾ ਨਰਮਾਈ ਵਿੱਚ ਬੋਲਦਾ ਹੈ ਤੇ ਉਹ ਸਾਰਾ ਪਰਿਵਾਰ ਰਾਜੇ ਦੇ ਦੁਆਲੇ ਇਕੱਠਾ ਹੋ ਕੇ ਬੈਠ ਜਾਂਦਾ ਹੈ, ਕਿਸਾਨ ਪਰਿਵਾਰ। ਤੇ ਸਭ ਤੋਂ ਪਹਿਲਾਂ ਕਿਸਾਨ ਪਰਿਵਾਰ ਦਾ ਜੋ ਮੋਢੀ ਹੁੰਦਾ ਹੈ, ਉਹ ਸਾਰੀ ਘਟਨਾ ਦੱਸਦਾ ਹੈ। ਉਹ ਕਹਿੰਦਾ ਹੈ ਕਿ ਅਸੀਂ ਸ਼ਾਹੂਕਾਰ ਤੋਂ ਪੈਸੇ ਲਏ ਸੀ ਵਿਆਜ ਦੇ ਉੱਪਰ, ਜਦੋਂ ਕਿ ਸਾਡੀ ਫਸਲ ਤਬਾਹ ਹੋ ਗਈ ਸੀ, ਲੇਕਿਨ ਕੋਈ ਸਮਾਂ ਨਾ ਸਾਡੇ ਤੋਂ ਪੈਸੇ ਵਾਪਸ ਨਹੀਂ ਦਿੱਤੇ ਗਏ। ਇਸ ਕਰਕੇ ਸ਼ਾਹੂਕਾਰ ਨੂੰ ਸਾਡੇ ਵਿਹੜੇ ਵਿੱਚ ਲੱਗਿਆ ਹੋਇਆ ਚੰਦਨ ਦਾ ਦਰਖਤ ਬਹੁਤ ਪਸੰਦ ਆਇਆ ਤੇ ਉਹ ਸਾਨੂੰ ਆ ਕੇ ਕਹਿਣ ਲੱਗਾ ਕਿ ਮੈਨੂੰ ਇਹ ਚੰਦਨ ਦੀ ਲੱਕੜ ਚਾਹੀਦੀ ਆ, ਲੇਕਿਨ ਅਸੀਂ ਉਸ ਨੂੰ ਇਹ ਲੱਕੜ ਦੇਣ ਤੋਂ ਮਨ੍ਹਾ ਕਰ ਦਿੱਤਾ। ਪਰ ਉਹ ਸ਼ਾਹੂਕਾਰ ਨੇ ਤੁਹਾਡੇ ਪਿਤਾ ਜੀ ਦੇ ਨੁਮਾਇੰਦੇ, ਮਤਲਬ ਕਿ ਤੁਹਾਡੇ ਰਾਜ ਭਾਗ ਦੇ ਕੁਝ ਵਜ਼ੀਰ ਬੰਦੇ ਜਿਹੜੇ ਕਿ ਨਾਲ ਆਏ, ਉਹਨਾਂ ਦੇ ਦਬਾਅ ਤੇ ਸਾਡੇ ਤੋਂ ਇਹ ਲੱਕੜ ਲੈ ਲਈ ਤੇ ਸਾਨੂੰ ਮਜਬੂਰੀ ਵਿੱਚ ਇਹ ਚੰਦਨ ਦੀ ਲੱਕੜ ਰਾਜੇ ਨੂੰ ਪੈਸਿਆਂ ਬਦਲੇ ਦੇਣੀ ਪਈ।
ਤਾਂ ਰਾਜਾ ਪੁੱਛਦਾ ਹੈ ਕਿ ਕੀ ਇਹ ਲੱਕੜ ਤੁਸੀਂ ਕਿਤੋਂ ਬਾਹਰੋਂ ਲਿਆ ਕੇ ਲਾਈ ਸੀ? ਉਹ ਕਹਿੰਦੇ, ਨਹੀਂ। ਰਾਜਾ ਪੁੱਛਦਾ ਹੈ ਕਿ ਇਹ ਚੰਦਨ ਦੀ ਲੱਕੜ ਇੰਨੀ ਕੀਮਤੀ ਕਿਉਂ ਸੀ, ਇਸ ਵਿੱਚ ਇੰਨੀ ਖੁਸ਼ਬੂ ਕਿਉਂ ਆਉਂਦੀ ਸੀ? ਉਹ ਕਿਸਾਨ ਪਰਿਵਾਰ ਕਹਿੰਦਾ ਕਿ ਇਹ ਚੀਜ਼ ਦਾ ਸਾਨੂੰ ਵੀ ਅੱਜ ਤੱਕ ਨਹੀਂ ਸੀ ਪਤਾ। ਜਦੋਂ ਪਹਿਲਾਂ ਸਾਡੇ ਦਾਦੇ ਦਾ ਦੇਹਾਂਤ ਹੋਇਆ ਸੀ, ਦਾਦਾ ਜੀ ਗੁਜ਼ਰ ਗਏ ਸਨ, ਉਸ ਟਾਈਮ ਅਸੀਂ ਉਹਨਾਂ ਦੀਆਂ ਅਸਥੀਆਂ ਇੱਥੇ ਦੱਬ ਕੇ ਉੱਤੇ ਇੱਕ ਚੰਦਨ ਦਾ ਦਰਖਤ ਲਗਾਇਆ ਸੀ। ਸਾਡੇ ਦਾਦਾ ਜੀ ਬਹੁਤ ਖੂਨ ਪਸੀਨੇ ਦੀ ਕਮਾਈ ਕਰਦੇ ਸੀ, ਉਹ ਇੱਕ ਸਫਲ ਕਿਸਾਨ ਸੀਗੇ। ਸ਼ਾਇਦ ਉਹਨਾਂ ਦੀ ਪਸੀਨੇ ਦੀ ਖੁਸ਼ਬੂ ਹੀ ਇਸ ਚੰਦਨ ਦੇ ਰੁੱਖ ਵਿੱਚ ਭਰੀ ਹੋਈ ਆ। ਤਾਂ ਦਿਨੋਂ ਬਦਿਨ ਅਸੀਂ ਸਾਰੇ ਪਰਿਵਾਰ ਨੇ ਇਸ ਰੁੱਖ ਨੂੰ ਬਹੁਤ ਪਿਆਰ ਸਤਿਕਾਰ ਨਾਲ ਪਾਲਿਆ ਸੀ। ਅਸੀਂ ਹਰ ਸਾਲ ਇਹ ਰੁੱਖ ਦਾ ਦਿਨ ਮਨਾਉਂਦੇ ਸੀ। ਜਦੋਂ ਇਹ ਰੁੱਖ 4 ਸਾਲ ਦਾ ਹੋਇਆ ਤਾਂ ਉਦੋਂ ਉਸ ਸ਼ਾਹੂਕਾਰ ਨੂੰ ਸਾਨੂੰ ਇਸ ਨੂੰ ਦੇਣਾ ਪਿਆ ਤੇ ਇਹ ਰੁੱਖ ਜਿਹਦੀ ਕਿ ਇੰਨੀ ਖੁਸ਼ਬੂ ਨੇੜੇ ਦੇ ਏਰੀਏ ਵਿੱਚ ਕਿਸੇ ਚੰਦਨ ਦੀ ਨਹੀਂ ਸੀ, ਲੇਕਿਨ ਅਸੀਂ ਮਜਬੂਰ ਸੀ। ਤਾਂ ਇਸ ਕਰਕੇ ਸਾਨੂੰ ਨਹੀਂ ਪਤਾ ਕਿ ਉਹ ਸ਼ਾਹੂਕਾਰ ਨੇ ਅੱਗੋਂ ਇਹ ਚੰਦਨ ਦੀ ਲੱਕੜ ਕਿਵੇਂ ਭੇਟਾ ਕੀਤੀ ਜਾਂ ਕਿਵੇਂ ਦਿੱਤੀ। ਹੁਣ ਰਾਜੇ ਨੂੰ ਬਿਲਕੁਲ ਸਾਰੀ ਸੱਚਾਈ ਦਾ ਪਤਾ ਲੱਗ ਚੁੱਕਾ ਸੀ। ਤਾਂ ਉਹ ਕਿਸਾਨ ਪਰਿਵਾਰ ਨੂੰ ਆਪਣੇ ਮਹਿਲਾਂ ਵਿੱਚ ਲੈ ਕੇ ਜਾਂਦਾ ਹੈ। ਤਾਂ ਉੱਥੇ ਜਾ ਕੇ ਕਹਿੰਦਾ ਹੈ ਕਿ ਇਹ ਤੁਹਾਡੇ ਦਾਦਾ ਜੀ ਦੀ ਨਿਸ਼ਾਨੀ ਤਖਤ ਹੈ, ਤੁਸੀਂ ਇਸ ਨੂੰ ਆਪਣੇ ਘਰ ਵਿੱਚ ਲਿਜਾ ਕੇ ਰੱਖ ਸਕਦੇ ਹੋ। ਅੱਜ ਤੋਂ ਬਾਅਦ ਮੈਂ ਆਪਣੀ ਨਾਰਮਲ ਚੇਅਰ ਦੇ ਉੱਪਰ ਆਪਣੀ ਪਰਜਾ ਦੇ ਵਿੱਚ ਬਿਰਾਜਮਾਨ ਹੋਇਆ ਕਰੂੰਗਾ। ਅੱਜ ਤੋਂ ਮੈਂ ਰਾਜਾ ਨਹੀਂ ਹਾਂ, ਅੱਜ ਤੋਂ ਮੈਂ ਪਰਜਾ ਦਾ ਦੋਸਤ ਬਣ ਕੇ ਰਵਾਂਗਾ, ਤੁਹਾਡਾ ਸਭ ਦਾ ਦੋਸਤ ਬਣ ਕੇ ਰਵਾਂਗਾ। ਉਹ ਇੱਕ ਦਿਨ ਤੋਂ ਸ਼ੁਰੂਆਤ ਕਰਦਾ ਹੈ ਤੇ ਲਗਾਤਾਰ ਕਈ ਦਿਨ ਤੱਕ ਇਸੇ ਤਰ੍ਹਾਂ ਹੀ ਕਰਦਾ ਹੈ, ਜਿਹਦੇ ਕਾਰਨ ਉਹ ਜਨਤਾ ਨੂੰ ਬਹੁਤ ਹੀ ਪਿਆਰ ਭਰੇ ਸੁਨੇਹੇ ਦਿੰਦਾ ਤੇ ਬੜੇ ਵਧੀਆ ਸੁਭਾਅ ਨਾਲ ਪੇਸ਼ ਆਉਂਦਾ ਤੇ ਉਸ ਦੀ ਜਨਤਾ, ਪਰਜਾ ਬਹੁਤ ਖੁਸ਼ ਹੁੰਦੀ ਆ ਕਿ ਵਾਕਈ ਰਾਜਾ ਇਸ ਤਖਤ ਤੋਂ ਉਤਰ ਕੇ ਇੱਕ ਨਾਰਮਲ ਇਨਸਾਨ ਬਣ ਗਿਆ ਹੈ, ਇੱਕ ਸਾਡੇ ਨਾਲ ਦੁੱਖ ਸਾਂਝਾ ਕਰਨ ਵਾਲਾ ਪਰਿਵਾਰਕ ਮੈਂਬਰ ਬਣ ਗਿਆ। ਤਾਂ ਹੁਣ ਰਾਜੇ ਦੇ ਉਸ ਰਾਜ ਵਿੱਚ ਲੋਕ ਖੁਸ਼ੀ-ਖੁਸ਼ੀ ਰਹਿੰਦੇ ਨੇ ਤੇ ਰਾਜੇ ਦੀਆਂ ਦੂਰ-ਦੂਰ ਤੱਕ ਤਾਰੀਫਾਂ ਹੁੰਦੀਆਂ ਨੇ ਕਿ ਅਜਿਹਾ ਮਾਂ ਦੀ ਕੁੱਖੋਂ ਇੱਕ ਬੱਚਾ ਜਨਮਿਆ, ਜਿਸ ਨੇ ਰਾਜ ਭਾਗ ਤੇ ਬੈਠ ਕੇ ਵੀ ਕਦੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਹ ਇੱਕ ਰਾਜਾ ਹੈ। ਉਹ ਲੋਕਾਂ ਦੇ ਹਰ ਦੁੱਖ ਸੁੱਖ ਵਿੱਚ ਸਹਾਈ ਹੁੰਦਾ ਹੈ ਤੇ ਸਲਾਮ ਹੈ ਅਜਿਹੀ ਮਾਂ ਦੀ ਕੁੱਖ ਨੂੰ। ਤਾਂ ਜਦੋਂ ਇਹ ਰਾਣੀ ਲੋਕਾਂ ਤੋਂ ਇਹ ਅਸੀਸਾਂ ਲੈਂਦੀ ਆ, ਤਾਂ ਉਹ ਫਕੀਰ ਅੱਗੇ ਜਾ ਕੇ ਕਹਿੰਦੀ ਆ ਕਿ ਅੱਜ ਮੇਰਾ ਜਨਮ ਸਫਲਾ ਹੋ ਗਿਆ।
ਜੋ ਮੈਂ ਚਾਹੁੰਦੀ ਸੀ, ਅੱਜ ਮੈਂ ਉਹ ਲੋਕਾਂ ਤੋਂ ਪਾ ਲਿਆ। ਤਾਂ ਫਕੀਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਬੱਚੇ ਨੂੰ ਇਸ ਲਾਇਕ ਬਣਾਇਆ। ਤੇ ਫਕੀਰ ਕਹਿੰਦਾ ਹੈ ਕਿ ਇਹ ਸਾਡਾ ਫਰਜ਼ ਸੀ, ਅਸੀਂ ਅੱਗੇ ਵੀ ਕਈ ਬੱਚਿਆਂ ਨੂੰ ਸਹੀ ਰਸਤੇ ਤੇ ਪਾਵਾਂਗੇ, ਸਹੀ ਸਿੱਖਿਆ ਦੇਵਾਂਗੇ। ਸਾਡਾ ਫਰਜ਼ ਹੈ ਬੱਚੇ ਨੂੰ ਸਹੀ ਰਸਤਾ ਵਿਖਾਉਣਾ, ਕਿਉਂਕਿ ਜੋ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਅਸੀਂ ਆਪਦੇ ਆਪ ਵਿੱਚ ਵਰਤਦੇ ਹਾਂ, ਉਹ ਸਾਨੂੰ ਕਦੇ ਵੀ ਸੁੱਖ ਨਹੀਂ ਦੇ ਸਕਦੀ, ਸਾਡਾ ਕਦੇ ਵੀ ਨਾਮ ਨਹੀਂ ਬਣਾ ਸਕਦੀ। ਅਸੀਂ ਇੱਕ ਨਰਮਾਈ ਵਿੱਚ ਰਹਿ ਕੇ ਚੰਗੇ ਇਨਸਾਨ ਬਣ ਸਕਦੇ ਹਾਂ। ਤਾਂ ਫਕੀਰ ਇਹ ਕਹਿੰਦਾ ਹੋਇਆ ਉਸ ਮੂਹਰੇ ਹੱਥ ਬੰਨ੍ਹਦਾ ਹੈ ਤੇ ਕਹਿੰਦਾ ਹੈ ਕਿ ਇਹ ਮੇਰਾ ਫਰਜ਼ ਸੀ। ਤੇ ਉੱਥੋਂ ਰਾਣੀ ਵਾਪਸ ਆਉਂਦੀ ਆ ਤੇ ਲੋਕਾਂ ਦਾ ਤੇ ਸਾਰੇ ਪਰਜਾ ਦਾ ਧੰਨਵਾਦ ਕਰਦੀ ਆ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਬਹੁਤ ਵਧੀਆ ਸਿੱਖਿਆਦਾਇਕ ਲੱਗੀ ਹੋਏਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ, ਕੱਲ੍ਹ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।